ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆ ਗਈ ਜੀ। ਏਕੇ ਟੈਕਸ ਬ੍ਰਾਂਡ ਦੇ ਪ੍ਰਿੰਟ ਸੂਟ ਨੇ, 5 ਮੀਟਰ, 500 ਵਾਲਾ ਸੂਟ 350 ਦਾ ਜੀ, 350 ਦਾ ਜੀ। ਆਨਲਾਈਨ ਪੇਮੈਂਟ, ਸ਼ਿਪਿੰਗ 60 ਰੁਪਏ ਜੀ। ਕੈਸ਼ ਔਨ ਡਿਲੀਵਰੀ ਉਹਨਾਂ ਦੀ ਹੋਣੀ ਨਹੀਂ। ਆਨਲਾਈਨ ਤੇ 60 ਰੁਪਏ ਸ਼ਿਪਿੰਗ ਹੈ ਜੀ ਇੱਕ ਸੂਟ ਦੀ, ਦੋ ਦੀ 80 ਹੈ, ਚਾਰ ਦੀ 100 ਹੈ ਜੀ। ਮਾਰਕੀਟ ਰੇਟ 500, 600 ਹੈ। 350 ਦਾ 5 ਮੀਟਰ ਸੂਟ ਹੈ ਜੀ। ਏਕੇ ਟੈਕਸ ਬ੍ਰਾਂਡ ਦਾ ਬਹੁਤ ਸੋਹਣਾ ਗਰਮੀ ਵਾਲਾ ਕਾਟਨ ਦਾ ਸੂਟ ਹੈ ਜੀ। ਸ਼ਾਨਦਾਰ ਕੱਪੜਾ, ਪੂਰਾ ਵਧੀਆ ਜੀ, ਨਜ਼ਾਰੇਦਾਰ ਕੱਪੜਾ ਹੈ। ਰੋਜ਼ ਦੀ ਰੋਜ਼ ਧੋਵੋ ਪਾਵੋ, ਪੂਰਾ ਸੋਹਣਾ ਕੱਪੜਾ ਜੀ, ਕੋਈ ਕਲਰ ਕੰਪਲੇਂਟ ਨਹੀਂ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ, ਚੈੱਕ ਕਰ ਲਓ ਜੀ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ, 5 ਮੀਟਰ ਸੂਟ ਹੈ 350 ਦਾ ਜੀ। ਅਲੀਸ਼ੇਰ ਸ਼ੋਰੂਮ ਭੀਖੀ ਤੇ ਬਹੁਤ ਸੋਹਣੀ ਧਮਾਕਾ ਸੇਲ ਲੱਗ ਗਈ ਜੀ 350 ਰੁਪਏ ਦੇ ਵਿੱਚ। ਬਹੁਤ ਸੋਹਣਾ ਚੈੱਕ ਦੇ ਵਿੱਚ ਡਿਜ਼ਾਈਨ ਆ, ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ। ਵਿਜ਼ਿਟ ਕਰੋ, ਆਨਲਾਈਨ ਆਰਡਰ ਬੁੱਕ ਕਰ ਲਓ ਜੀ। ਸਕਰੀਨ ਤੇ ਨੰਬਰ ਦਿੱਤਾ ਹੈਗਾ, ਆਰਡਰ WhatsApp ਤੇ ਭੇਜੀ ਚੱਲੋ ਜੀ। ਆਰਡਰ WhatsApp ਤੇ ਭੇਜੀ ਚੱਲੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। 350 ਦਾ 5 ਮੀਟਰ ਸੂਟ ਹੈ। ਇੱਕ ਸੂਟ ਦੀ ਸ਼ਿਪਿੰਗ 60 ਹੈ ਜੀ, ਦੋ ਦੀ 80, ਚਾਰ ਦੀ 100 ਹੈ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ, ਕੈਸ਼ ਔਨ ਡਿਲੀਵਰੀ ਹੋਣੀ ਨਹੀਂ ਜੀ। ਸਿਰਫ ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਬਹੁਤ ਸੋਹਣੇ ਕਲਰ ਆਏ ਨੇ। ਗ੍ਰੀਨ ਕਲਰ ਆ ਦੇਖੋ ਜੀ, ਨਿਓਨ ਗ੍ਰੀਨ ਕਲਰ ਹੈ। ਆ ਲਓ ਜੀ, ਪਿੰਕ ਕਲਰ ਆ ਗਿਆ ਦੇਖੋ ਜੀ। ਕਲਰ ਦੇਖੋ ਕਿੰਨੇ ਸੋਹਣੇ ਆਏ ਨੇ। ਸਿਰਫ 350 ਦਾ ਸੇਲ ਧਮਾਕਾ ਜੀ, 350 ਓਨਲੀ ਜੀ। ਕੋਈ 500 ਨਹੀਂ, ਕੋਈ 400 ਨਹੀਂ, ਕੋਈ 600 ਨਹੀਂ, ਸਿਰਫ 350 ਜੀ, ਓਨਲੀ 350 ਜੀ, 350। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਲਓ। ਸਟਾਕ ਲਿਮਟਿਡ ਹੈ ਜੀ, ਨਾਲ ਦੀ ਸੋਲਡ ਆਊਟ ਹੋ ਜਾਊਗਾ।